ਇੱਕੀ ਸਾਲ ਦਾ ਨੌਜਵਾਨ ਦਸੰਬਰ ਦੋ ਹਜ਼ਾਰ ਤੇਈ ਵਿੱਚ ਰੂਸ ਘੁੰਮਣ ਲਈ ਗਿਆ ਸੀ, ਜੋ ਕਿ ਦੱਸਿਆ ਜਾ ਰਿਹਾ ਹੈ ਕਿ ਟੂਰਿਸਟ ਵੀਜ਼ੇ ਤੇ ਗਿਆ ਸੀ, ਜਿੱਥੇ ਉਸ ਨੂੰ ਰੂਸ ਦੀਆਂ ਸੈਨਾ ਵੱਲੋਂ ਜਬਰੀ ਫੌਜ ਵਿੱਚ ਭਰਤੀ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ ਤੇ ਉਸ ਨੂੰ ਯੂਕਰੇਨ ਦੀ ਲੜਾਈ ਬਾਰਡਰ ਉੱਪਰ ਭੇਜ ਦਿੱਤਾ ਗਿਆ। ਛੇ ਮਹੀਨੇ ਤੋਂ ਉਸ ਦਾ ਪਰਿਵਾਰ ਨਾਲ ਕੋਈ ਸੰਪਰਕ ਨਹੀਂ ਹੋ ਸਕਿਆ, ਜਿਸ ਕਾਰਨ ਪਰਿਵਾਰ ਦਾ ਇਸ ਟਾਈਮ ਬੁਰਾ ਹਾਲ ਹੋਇਆ ਪਿਆ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਪੀੜਤ ਨੌਜਵਾਨ ਦੀ ਮਾਂ ਕੀ ਕਹਿ ਰਹੀ ਹੈ। ਕਹਿੰਦੀ ਉਹਦੇ ਪੁੱਤ ਨੂੰ ਵਾਪਸ ਇੰਡੀਆ ਲਿਆਇਆ ਜਾਵੇ, ਸਰਕਾਰ ਤੋਂ ਮੰਗ ਕਰ ਰਹੀ ਹੈ। ਕੀ ਇਹ ਸਾਰਾ ਮਾਮਲਾ ਤੁਹਾਨੂੰ ਦਿਖਾਉਂਦੇ ਹਾਂ। ਮੈਂ ਪੰਜਾਬੀ ਸਟੇਸ਼ਨ ਲਈ ਹਰੀਸ਼ ਬਠਲਾ।
ਹਾਂਜੀ, ਆਪਣਾ ਨਾਮ ਕੀ ਹੈ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਗੁਰਮੀਤ ਕੌਰ ਗਰਲੋਵੇਟ।
ਅ, ਕੀ ਹੋਇਆ ਤੁਹਾਡੇ ਨਾਲ? ਮੁੰਡਾ ਕਿੱਥੇ ਗਿਆ ਉਹ? ਕਦੋਂ ਗਿਆ?
ਉਹ ਗਿਆ ਸੀ ਵੀ ਚਾਰ ਕੁ ਮਹੀਨੇ ਹੋਏ ਬੱਚੇ ਨੂੰ ਗਏ ਦੇ ਨੂੰ।
ਹੂੰ।
ਤੇ ਜਿੱਦਾਂ ਮਤਲਬ ਇੱਥੋਂ ਚਲੇ ਗਏ ਨਾ ਸੈਰ ਲਈ, ਘੁੰਮਣ ਲਈ, ਤੇ ਅੱਗੇ ਫਿਰ ਉਹਨਾਂ ਨੇ ਰਸ਼ੀਆ ਵਾਲਿਆਂ ਨੇ ਆਪਣੇ ਭਰਤੀ ਉੱਥੇ ਕਰ ਲਿਆ ਜੇਲ੍ਹ 'ਚ।
ਹੂੰ।
ਉਹਨਾਂ ਨੂੰ ਦੁਬਾਰਾ ਪੁੱਛਿਆ ਵੀ ਤੁਸੀਂ ਜ- ਜਾਂ ਤੁਸੀਂ ਉਹ ਕਰੋ, ਮਤਲਬ ਜੇਲ੍ਹ 'ਚ ਹੋਵੋ ਤੇ ਜਾਂ ਤੁਸੀਂ ਆਰਮੀ 'ਚ ਭਰਤੀ ਹੋ ਜਾਓ। ਬੱਚੇ ਆਰਮੀ 'ਚ ਭਰਤੀ ਹੋ ਗਏ। ਉਹਨਾਂ ਨੂੰ ਕੋਈ ਪਤਾ ਨਹੀਂ ਸੀ, ਕਿਹਾ ਸੀ ਵੀ ਲਾਂਗਰੀਆਂ 'ਚ ਰੱਖਾਂਗੇ। ਲਾਂਗਰੀਆਂ 'ਚ ਉਹਨਾਂ ਨੇ ਦੋ ਕੁ ਦਿਨ ਪਤਾ ਨਹੀਂ ਲਾਂਗਰੀਆਂ 'ਚ ਰੱਖਿਆ, ਕਿੱਥੇ ਰੱਖਿਆ, ਫਿਰ ਉਹਨਾਂ ਨੂੰ ਲੈ ਗਏ ਸੀ ਅੱਗੇ ਲੜਾਈ 'ਚ। ਤੇ ਉਹ ਬੋਲਦਾ ਸੀ ਵੀ ਮੰਮਾ, ਮੈਨੂੰ ਜਲਦ ਤੋਂ ਜਲਦ ਕੱਢੋ ਇੱਥੋਂ।
ਕਿਹੜੇ ਮੁਲਕ ਗਿਆ ਸੀ ਉਹ?
ਉਹ ਗਿਆ ਸੀ ਰਸ਼ੀਆ 'ਚ।
ਰਸੀਆ ਗਿਆ ਸੀ?
ਹਾਂਜੀ।
ਅੱਛਾ, ਹੁਣ ਕभी ਗੱਲਬਾਤ ਤੁਹਾਡੇ ਨਾਲ ਹੋਈ ਮੁੰਡੇ ਦੀ ਆਪਸ ਵਿੱਚ?
ਹੁਣ ਸਾਡੇ ਨਾਲ ਕੋਈ ਗੱਲ ਨਹੀਂ ਹੋਈ। ਪੰਦਰਾਂ ਦਿਨ ਹੋਇਆ ਮੈਸੇਜ ਆਇਆ ਸੀ ਬਸ ਵੀ ਮੰਮੀ, ਮੈਂ ਅੱਗੇ ਜਾਂਦਾ ਪਿਆ, ਤੁਸੀਂ ਟੈਨਸ਼ਨ ਨਹੀਂ ਲੈਣੀ ਮੇਰੀ।
ਹੂੰ। ਹੂੰ। ਕਿੰਨੇ ਕੁ ਮੁੰਡੇ ਨੇ ਤੇ ਤੁਹਾਡੇ?
ਇਹ ਸਾਡੇ ਇੱਧਰੋਂ ਦੋ ਹੀ ਆ, ਇੱਕ ਬਲਾਚੌਰ ਦਾ, ਨਵੇਂ ਸ਼ਹਿਰ ਦਾ ਮੇਰਾ ਕਾਕਾ ਤੇ ਇੱਕ ਗੁਰਦਾਸਪੁਰ ਦਾ ਬਸ।
ਤੁਹਾਡੇ ਕਿੰਨੇ ਮੁੰਡੇ ਨੇ?
ਸਾਡੇ ਇੱਥੋਂ ਇੱਕੋ ਹੀ ਹੈ ਬੇਟਾ ਮੇਰਾ।
ਤਿੰਨ ਬੇਟਾ ਹੈ?
ਮ- ਮੇਰੇ ਬੇਟੇ ਦੋ।
ਤੁਹਾਡੇ ਦੋ ਬੇਟੇ ਨੇ?
ਹਾਂਜੀ, ਇੱਕ ਗੁੱਡੀ।
ਇੱਕ ਉਹ ਮੁੰਡਾ ਬਾਹਰ ਗਿਆ ਜਿਹੜਾ?
ਹਾਂਜੀ ਹਾਂਜੀ।
ਕਿੰਨੇ ਕੁ ਪੜ੍ਹਿਆ ਸੀ ਉਹ?
ਉਹ ਪਲੱਸ ਟੂ ਕੀਤੀ ਸੀ। ਹਾਂਜੀ।
ਅੱਛਾ, ਫਿਰ ਹੁਣ ਉੱਥੇ ਕੀ ਕਰਦਾ ਹੈ ਇਹ ਰਸੀਆ 'ਚ?
ਉੱਥੇ ਰਸੀਆ 'ਚ ਹੁਣ ਸਾਨੂੰ ਪਤਾ ਨਹੀਂ ਕੀ ਕਰਦਾ, ਵੀ ਇੱਦਾਂ ਬੋਲਦਾ ਵੀ ਮੰਮੀ, ਮੈਨੂੰ ਜਲਦ ਤੋਂ ਜਲਦੀ ਕੱਢੋ, ਵੀ ਇੱਥੇ ਲੜਾਈ 'ਚ ਲੈ ਕੇ ਜਾਂਦੇ ਨੇ।
ਅੱਛਾ।
ਬਸ ਇਹ ਹੀ ਉਹ ਬੋਲਦਾ।
ਹੁਣ ਕੋਈ ਮੈਸੇਜ, ਕੋਈ ਕੋਈ ਐਮਪੀ ਨਾਲ ਥੋੜੀ ਗੱਲਬਾਤ ਵੀ ਹੋਈ ਕੋਈ?
ਹਾਂ, ਸਾਡੀ ਪਹਿਲਾਂ ਹੋਈ ਗੱਲਬਾਤ, ਜਦੋਂ ਪਹਿਲਾਂ ਸਟੈ ਸਟੈਪ ਚੱਕਿਆ ਸੀ ਤੇ ਵੀ ਇੱਥੇ ਬਲਾਚੌਰ ਜਿਹੜੇ ਅਹ ਸਰਕਾਰ ਉਹਦੇ ਨਾਲ ਵੀ ਹੋਈ ਸੀ, ਜਿਹੜੀ ਅੱਗੇ ਰ- ਵੀ ਹੋਰ ਵੀ ਕੋਈ ਆਏ ਸੀ, ਵੀ ਉਹਨਾਂ ਨਾਲ ਵੀ ਹੋਈ ਸੀ।
ਹੂੰ। ਅੱਛਾ ਜੀ। ਹੂੰ। ਉਹਨਾਂ ਨੇ ਕੀ ਬੋਲਿਆ?
ਉਹਨਾਂ ਨੇ ਕੁਛ ਨਹੀਂ ਕੀਤਾ ਅਜੇ ਸਿੱਧਾ ਕੋਈ ਸਾਡਾ ਬੱਚੇ ਦਾ ਕੋਈ ਪਤਾ ਨਹੀਂ ਲੱਗਿਆ ਜਾਂ ਕੋਈ ਆਏਗਾ ਜਾਂ ਨਹੀਂ ਆਏਗਾ।
ਜਿਹੜੇ ਬਿਕਰਮਜੀਤ ਸਾਹਨੀ ਨੇ ਐਮਪੀ ਸਾਹਿਬ, ਉਹਨਾਂ ਨੇ ਕਿਹਾ ਕਿ ਉਹਨਾਂ ਨੇ ਐਮਬੈਸਡਰ ਨੂੰ ਲੈਟਰ ਲਿਖਿਆ ਹੈ ਕਿ ਤੁਹਾਡਾ ਮੁੰਡਾ ਛੇਤੀ ਛੱਡਿਆ ਜਾਵੇ ਉਹਨਾਂ ਨੂੰ।
ਹਾਂਜੀ। ਹਾਂਜੀ।
ਤੁਹਾਨੂੰ ਪਤਾ ਹੈਗਾ ਜਾਣਕਾਰੀ ਇਸ ਤਰ੍ਹਾਂ ਦੀ ਕੋਈ?
ਨਹੀਂ, ਸਾਨੂੰ ਨਹੀਂ ਕੋਈ ਪਤਾ।
ਕੋਈ ਜਾਣਕਾਰੀ ਨਹੀਂ ਇਸ ਤਰ੍ਹਾਂ ਦੀ?
ਨਾ ਨਾ।
ਤੁਸੀਂ ਸਰਕਾਰ 'ਚ ਕੀ ਗੁਹਾਰ ਲਗਾਉਂਦੇ ਹੋ?
ਅਸੀਂ ਇਹ ਕਹਿੰਦੇ ਸਾਡਾ ਬੱਚਾ ਜਲਦੀ ਜਲਦ ਠੀਕ ਠਾਕ ਘਰ ਆ ਜਾਏ।
ਤੁਸੀਂ ਨਵਾਂ ਸ਼ਹਿਰ ਡੀਸੀ ਨੂੰ ਮਿਲਿਆ ਸੀ ਇਸ ਬਾਰੇ ਵਿੱਚ?
ਹਾਂਜੀ, ਗਏ।
ਉਹਨਾਂ ਨੇ ਕੀ ਕਿਹਾ?
ਉਹਨਾਂ ਨੇ ਪਤਾ ਨਹੀਂ, ਬੇਟੇ ਬੇਟਾ ਗਿਆ ਸੀ ਛੋਟਾ ਤੇ ਬੇਟੇ ਨੂੰ ਕੁਛ ਕਿਹਾ ਵੀ ਅਸੀਂ ਪਾ ਦਿੰਦੇ ਹਾਂ ਜਾਂ ਕੋਈ ਫੋਟੋ ਫੋਟੋ ਉਹਨਾਂ ਦੀ ਪਾ ਦਿੰਦੇ ਹਾਂ ਜਾਂ ਕੋਈ ਕਾਰਵਾਈ ਅਸੀਂ ਕਰਦੇ ਹਾਂ, ਤੇ ਅਸੀਂ ਤਾਂ ਉਹਨਾਂ ਨੇ ਕੁਛ ਨਹੀਂ ਕੀਤਾ।
ਹੂੰ। ਹੂੰ। ਹਲੇ ਕੁਛ ਨਹੀਂ ਕੀਤਾ। ਤੁਸੀਂ ਚਾਹੁੰਦੇ ਹੋ ਮੁੰਡਾ ਥੋੜ੍ਹਾ ਛੇਤੀ ਆ ਜਾਏ।
ਹਾਂਜੀ।
ਫੌਜ ਫੌਜ ਮੇਂ ਕੰਮ ਕਰਦਾ ਹੈ?
ਕੋਈ ਪਤਾ ਨਹੀਂ ਫੌਜ ਮੇ ਕਰਦਾ, ਕਿੱਥੇ ਕਰਦਾ, ਉਹ ਤੇ ਉਹਨਾਂ ਨੂੰ ਪਤਾ।
ਉਹਨੂੰ ਕਿਹਨੇ ਕਿਹਾ ਵੀਹ ਤਾਰੀਖ ਤੱਕ ਆ ਜਾਊਗਾ?
ਉਹ ਬੱਚੇ ਜਿਹੜੇ ਉੱਥੇ ਉਹਨਾਂ ਨੇ।
ਤੁਹਾਡੇ ਮੁੰਡੇ ਨੇ?
ਨਹੀਂ ਨਹੀਂ, ਸਾਡੇ
ਜਿਹੜਾ ਉਹਦੇ ਦੋਸਤ ਯਾਰ ਨੇ।
ਦੋਸਤ
ਵੀਹ ਤਾਰੀਖ ਤੱਕ ਆ ਜਾਣਗੇ?
ਹਾਂਜੀ।
ਉੱਥੇ ਕਾਰਵਾਈ ਚੱਲ ਰਹੀ ਹੈ?
ਹਾਂਜੀ, ਕਾਰਵਾਈ ਚੱਲ ਰਹੀ।
ਚਲੋ ਵਧੀਆ, ਚਲੋ ਮੁੰਡਾ ਆ ਜਾਣਾ ਚਾਹੀਦਾ ਆਪਣੇ ਘਰ, ਮਾਪੇ ਕੋਲ ਆ ਜਾ, ਵਧੀਆ।
ਹਾਂਜੀ, ਬਸ।
ਮਾਂ ਦਾ ਮਮਤਾ ਜਿਹੜਾ ਹੁੰਦਾ ਨਾ ਜੀ, ਉਹ ਯਾਦ ਦਿਲਾਈ ਜਾਂਦਾ ਬੱਚੇ ਨੂੰ। ਠੀਕ ਹੈ ਨਾ? ਚਲੋ ਹਿ- ਆਂਟੀ ਘਬਰਾਉਂਦੇ ਨਹੀਂ, ਹਿੰਮਤ ਰੱਖੋ, ਜੋ ਹੈਗਾ ਵਧੀਆ ਹੀ ਹੋਏਗਾ।